ਦੋਸਤੋ, ਚੈਨਲ Punjab Aala Podcast ਦੇ ਉੱਪਰ ਤੁਹਾਡਾ ਸਵਾਗਤ ਹੈ ਤੇ ਅੱਜ ਇੱਕ ਵਿਲੱਖਣ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੁਹਾਨੂੰ ਇੱਥੇ 5-7 ਮਿੰਟਾਂ ਦੇ ਵਿੱਚ ਅਸੀਂ ਸਾਰੇ ਪੰਜਾਬ ਦੀ ਸੈਰ ਕਰਾ ਦੇਣੀ ਹੈ। ਜਿਹੜੀ ਬੱਸ ਦੇ ਅੱਗੇ ਮੈਂ ਖੜਾ, ਇਹ ਬੱਸ ਆਮ ਬੱਸ ਨਹੀਂ, ਇਹ ਪੰਜਾਬ ਸੈਰ ਸਪਾਟਾ ਵਿਭਾਗ ਦੀ ਬੱਸ ਹੈ ਤੇ ਇਹਦੇ ਵਿੱਚ ਸਾਰੇ ਪੰਜਾਬ ਦੇ ਦਰਸ਼ਨ ਸਾਨੂੰ ਹੋ ਜਾਣੇ ਆ। ਇਹ ਲੈਂਡ ਆਫ ਫਾਈਵ ਰਿਵਰਸ ਦੀ ਬੱਸ ਜਿਹੜੀ ਤੁਸੀਂ ਦੇਖ ਰਹੇ ਹੋ, ਆਡੀਓ ਵਿਜ਼ੂਅਲ ਦੋਨੇ ਚੀਜ਼ਾਂ ਇਹਦੇ ਵਿੱਚ ਹੈ, ਜਿਹਦੇ ਵਿੱਚ ਤੁਸੀਂ ਸਾਰੇ ਪੰਜਾਬ ਦੀ ਸੈਰ ਕਰ ਸਕਦੇ ਹੋ। ਤੇ ਅਸੀਂ ਇਸ ਬੱਸ ਦੇ ਅੰਦਰ ਤੁਹਾਨੂੰ ਲੈ ਕੇ ਚੱਲਾਂਗੇ, ਦਿਖਾਵਾਂਗੇ ਕਿ ਇਹ ਲੈਂਡ ਆਫ ਫਾਈਵ ਰਿਵਰਸ ਪੰਜਾਬ ਨੂੰ ਕਿਵੇਂ ਰਿਪਰੈਜ਼ੈਂਟ ਕਰਦੀ ਹੈ, ਤੁਹਾਨੂੰ ਕਿਵੇਂ ਸਾਰੇ ਪੰਜਾਬ ਨੂੰ ਇਹਨੇ ਘੁਮਾ ਦੇਣਾ ਹੈ। ਇਸ ਬੱਸ ਦੇ ਅੰਦਰ ਸੈਰ ਸਪਾਟਾ ਵਿਭਾਗ ਦੇ ਮੁਖੀ ਆਫੀਸਰ ਮੈਡਮ ਅਮਨਦੀਪ ਕੌਰ ਹੈ। ਅਸੀਂ ਉਹਨਾਂ ਪਾਸੋਂ ਜਾਣਕਾਰੀ ਲਵਾਂਗੇ ਇਸ ਬੱਸ ਦਾ ਮੇਨ ਮਕਸਦ ਕੀ ਹੈ, ਮਨੋਰਥ ਕੀ ਹੈ। ਤੁਸੀਂ ਆਹ LED ਜਿਹੜੀ ਬੱਸ ਦੇ ਵਿੱਚ ਉੱਪਰ ਚੱਲ ਰਹੀ ਹੈ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਪੂਰੇ ਪੰਜਾਬ ਦੇ ਦਰਸ਼ਨ ਕਰਾ ਰਹੀ ਹੈ। ਤੁਸੀਂ ਹੁਣੇ ਸਿਰਫ 5-7 ਮਿੰਟਾਂ ਦੇ ਵਿੱਚ ਹੀ ਸਾਰੇ ਪੰਜਾਬ ਦੇ ਦਰਸ਼ਨ ਕਰ ਲਓਗੇ। ਤੁਹਾਨੂੰ ਇਹ ਜਾਣ ਕੇ ਹੈਰਾਨੀ ਵੀ ਹੋਊਗੀ ਵੀ ਸਾਡੇ ਪੰਜਾਬ ਦੇ ਵਿੱਚ ਇੰਨੀਆਂ ਵਧੀਆ ਇਮਾਰਤਾਂ, ਇੰਨੇ ਘੁੰਮਣ ਨੂੰ ਥਾਵਾਂ ਹੈ ਤੇ ਅਸੀਂ ਬਾਹਰਲੇ ਸਟੇਟਾਂ ਦੇ ਵਿੱਚ ਘੁੰਮਣ ਜਾਂਦੇ ਹਾਂ, ਜਿਵੇਂ ਕਿ ਛੁੱਟੀਆਂ ਦੇ ਵਿੱਚ ਅਸੀਂ ਹਿਮਾਚਲ ਚਲੇ ਜਾਂਦੇ ਹਾਂ, ਹਨਾ। ਤਾਂ ਆਓ ਅਸੀਂ ਬੱਸ ਦੇ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਵੀ ਇਹ ਬੱਸ ਦੇ ਅੰਦਰਲਾ ਨਜ਼ਾਰਾ ਕੀ ਆ, ਆਡੀਓ ਵਿਜ਼ੂਅਲ ਏਡ ਜਿਹੜੀ ਹੈ ਇਹਦੇ ਵਿੱਚ ਅੰਦਰ ਉਹ ਕਿਸ ਕਿਸਮ ਦੀ ਹੈ। ਆਓ ਇਸ ਬੱਸ ਦੇ ਅੰਦਰ ਜਾ ਕੇ ਅਸੀਂ ਪਤਾ ਕਰਦੇ ਹਾਂ। ਜੀ, ਆਹ ਤੁਸੀਂ ਬੱਸ ਦਾ ਅੰਦਰਲਾ ਨਜ਼ਾਰਾ ਦੇਖ ਸਕਦੇ ਹੋ। ਇਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਉਹ ਥਾਵਾਂ ਨੂੰ ਵਿਜ਼ੂਅਲਾਈਜ਼ ਕੀਤਾ ਹੋਇਆ ਹੈ ਕਿ ਕਿਵੇਂ ਤੁਸੀਂ ਪੰਜਾਬ ਦੀਆਂ ਉਹਨਾਂ ਥਾਵਾਂ ਨੂੰ ਘੁੰਮ ਸਕਦੇ ਆ। ਇਹ ਸੈਰ ਸਪਾਟਾ, ਪੰਜਾਬ ਸੈਰ ਸਪਾਟਾ ਨੂੰ ਉਤਸ਼ਾਹਿਤ ਕਰਨ ਵਾਸਤੇ, ਪੰਜਾਬ ਦੇ ਵਿੱਚ ਟੂਰਿਜ਼ਮ ਨੂੰ ਉਤਸ਼ਾਹਿਤ ਕਰਨ ਵਾਸਤੇ ਇਹ ਬੱਸ ਹੈ ਜਿਹੜੀ ਪੰਜਾਬ ਸਰਕਾਰ ਦੇ ਦੁਆਰਾ ਸਪੈਸ਼ਲ ਬਣਾਈ ਗਈ ਹੈ, ਜਿਹੜੀ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪੰਜਾਬ ਦੇ ਵਿੱਚ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਦੀ ਹੈ। ਸਕੂਲੀ ਬੱਚਿਆਂ, ਕਾਲਜੀ ਬੱਚਿਆਂ ਨੂੰ ਇਹ ਚੀਜ਼ਾਂ ਦਿਖਾਈਆਂ ਜਾ ਰਹੀਆਂ। ਆਓ ਆਪਾਂ ਜਿਹੜੇ ਆਫੀਸਰ ਮੈਡਮ ਸੈਰ ਸਪਾਟਾ ਵਿਭਾਗ ਮੈਡਮ ਅਮਨਦੀਪ ਕੌਰ, ਉਹਨਾਂ ਪਾਸੋਂ ਹੀ ਜਾਣਕਾਰੀ ਲੈਂਦੇ ਹਾਂ ਇਸ ਬੱਸ ਦੇ ਪ੍ਰਤੀ। ਆਓ ਤੇ ਜਦੋਂ ਤੱਕ ਆਪਾਂ ਮੈਡਮ ਤੱਕ ਪਹੁੰਚਦੇ ਹਾਂ, ਉਦੋਂ ਤੱਕ ਤੁਸੀਂ ਆਸੇ-ਪਾਸੇ ਦਾ ਨਜ਼ਾਰਾ ਦੇਖ ਸਕਦੇ ਹੋ ਵੀ ਜਿਹੜੀਆਂ ਚੀਜ਼ਾਂ ਵੱਖਰੀਆਂ ਵੱਖਰੀਆਂ ਸਾਡੇ ਜ਼ਿਲ੍ਹਿਆਂ ਦੇ ਵਿੱਚ ਹੈਗੀਆਂ ਇਮਾਰਤਾਂ, ਚਾਹੇ ਉਹ ਹਿਸਟੋਰੀਕਲ ਪਲੇਸ ਹੈ, ਉਹ ਸਾਰੇ ਇੱਥੇ ਵਿਜ਼ੂਅਲਾਈਜ਼ ਕੀਤੇ ਗਏ ਹੈ। ਔਰ ਸਾਹਮਣੇ ਜਿਹੜੀ LED ਚੱਲਦੀ ਹੈ, ਉਹ ਕੰਪਲੀਟ ਉਸ ਥਾਂ ਬਾਰੇ ਜਾਣਕਾਰੀ ਦਿੰਦੀ ਹੈ ਕਿ ਤੁਸੀਂ ਉਹਨੂੰ ਵਿਜ਼ਿਟ ਕਿਵੇਂ ਕਰ ਸਕਦੇ ਹੋ। ਆਹ ਵਿਰਾਸਤ ਏ ਖਾਲਸਾ ਜਿਹੜਾ ਅਨੰਦਪੁਰ ਸਾਹਿਬ ਵਿਖੇ ਬਣਿਆ ਹੋਇਆ ਹੈ, ਇਹਦੀ ਤਸਵੀਰ ਜਿਹੜੀ ਤੁਸੀਂ ਆ ਉਹ ਤੁਸੀਂ ਵੇਖ ਰਹੇ ਹੋ। ਆਓ ਅਸੀਂ ਮੈਡਮ ਅਮਨਦੀਪ ਪਾਸੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ। Punjab Aala Podcast ਚੈਨਲ ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you sir.
ਜੀ, ਤਾਂ ਤੁਸੀਂ ਸੈਰ ਸਪਾਟਾ ਵਿਭਾਗ ਦੇ ਮੁਖੀ ਹੋ, ਤੁਹਾਡੇ ਕੋਲੇ ਸਾਰੀ ਜਾਣਕਾਰੀ ਹੈ ਇਸ ਸੈਰ ਸਪਾਟਾ ਵਿਭਾਗ ਦੀ ਇਸ ਬੱਸ ਬਾਰੇ। ਮੈਨੂੰ ਲੱਗਦਾ ਇਹ ਤੁਰਦਾ ਫਿਰਦਾ ਪੰਜਾਬ ਹੈ ਜਿਹੜਾ, ਮਤਲਬ ਤੁਸੀਂ ਜਦੋਂ ਮੈਂ ਅੰਦਰ ਵੜਿਆ ਤਾਂ ਮੇਰੇ ਸਾਹਮਣੇ ਸਾਰੇ ਪੰਜਾਬ ਦੇ ਉਹ ਸੀਨ, ਝਲਕ ਉਹਨਾਂ ਦੀ ਦਿਸ ਗਈ। ਤਾਂ ਇਸ ਬੱਸ ਬਾਰੇ ਦੱਸੋ, ਇਹਦਾ ਮਨੋਰਥ ਕੀ ਹੈ ਬੱਸ ਦਾ, ਤੇ ਇਹ ਬੱਸ ਆਪਦੇ ਲੈਵਲ ਤੇ ਕਿਵੇਂ ਪ੍ਰਚਾਰ ਕਰਦੀ ਹੈ?
ਹਾਂਜੀ, ਮੈਂ ਸਭ ਤੋਂ ਪਹਿਲਾਂ thank you ਕਹਾਂਗੀ ਕਿ ਤੁਸੀਂ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਕੇ ਇਸ ਬੱਸ ਨੂੰ ਪ੍ਰਮੋਟ ਕਰ ਰਹੇ ਹੋ। ਇਹ ਬੱਸ ਐਕਚੁਅਲੀ ਪੰਜਾਬ ਸੈਰ ਸਪਾਟਾ ਵਿਭਾਗ ਵੱਲੋਂ ਤਿਆਰ ਕੀਤੀ ਗਈ ਹੈ। ਤੋ ਜੋ ਇੱਦਾਂ ਦੇ ਮੇਲੇ ਲੱਗਦੇ ਨੇ ਜਾਂ ਜਿਹੜੇ ਸਕੂਲ ਕਾਲਜਸ ਦੇ ਵਿੱਚ ਅਸੀਂ ਇਹ ਬੱਸ ਨੂੰ ਲੈ ਕੇ ਜਾਂਦੇ ਹਾਂ, ਪੰਜਾਬ ਅਸੀਂ ਘੁੰਮਣ ਲਈ ਬਾਹਰ ਜਾਂਦੇ ਹਾਂ, ਬਾਹਰਲੇ ਮੁਲਕਾਂ ਵਿੱਚ ਜਾਂਦੇ ਹਾਂ, ਹੋਰ ਸਟੇਟਸ ਦੇ ਵਿੱਚ ਜਾਂਦੇ ਹਾਂ, ਤਾਂ ਸਭ ਤੋਂ ਪਹਿਲਾਂ ਅਸੀਂ ਆਪਣਾ ਪੰਜਾਬ ਘੁੰਮੀਏ, ਆਪਣੇ ਵਿਰਸੇ ਨੂੰ ਪਹਿਚਾਣੀਏ। ਸਾਡਾ ਵਿਰਸਾ ਬੜਾ ਅਮੀਰ ਹੈ। ਤਾਂ ਸਾਡੇ ਜੋ ਬਜ਼ੁਰਗਾਂ ਨੇ ਜੋ ਸ਼ਹਾਦਤਾਂ ਦਿੱਤੀਆਂ ਨੇ, ਜੋ ਸਾਡੀ ਹਿਸਟਰੀ ਹੈ, ਤਾਂ ਉਹਨੂੰ ਆਪਣੇ ਬੱਚਿਆਂ ਨੂੰ ਦੱਸਣ ਲਈ, ਆਉਣ ਵਾਲੀ ਪੀੜ੍ਹੀ ਨੂੰ ਦੱਸਣ ਲਈ, ਸੋ ਇੱਕ ਪੰਜਾਬ ਸੈਰ ਸਪਾਟਾ ਵਿਭਾਗ ਵੱਲੋਂ ਪਹਿਲ ਕੀਤੀ ਗਈ ਹੈ, ਜਿਹਦੇ ਵਿੱਚ ਸਾਰਾ ਪੰਜਾਬ ਦੇ ਜੋ ਪੁਰਾਣੇ ਕਿਲ੍ਹੇ ਨੇ, ਜੋ ਜਗ੍ਹਾਵਾਂ ਨੇ ਦੇਖਣ ਯੋਗ, ਉਹਨਾਂ ਨੂੰ ਪ੍ਰਮੋਟ ਕਰਦੇ ਆ।
ਤਾਂ ਇਹ ਬੱਸ ਪ੍ਰਮੋਟ ਕਰਨ ਲੱਗੀ ਆ ਮੇਲਿਆਂ ਦਾ ਹਿੱਸਾ ਹੀ ਬਣਦੀ ਹੈ ਜਾਂ ਫਿਰ ਸਕੂਲ ਕਾਲਜਾਂ ਤੱਕ ਵੀ ਪਹੁੰਚ ਕਰਦੀ ਹੈ?
ਨਹੀਂ ਜੀ, ਇਹ ਮੇਲਿਆਂ ਤੋਂ ਸ਼ੁਰੂ ਕੀਤੀ ਅਸੀਂ, ਬਟ ਹੁਣ ਅੱਗੇ ਅੱਗੇ ਸਕੂਲ ਕਾਲਜਸ ਦੇ ਵਿੱਚ ਵੀ ਅਸੀਂ ਲੈ ਕੇ ਜਾ ਰਹੇ ਹਾਂ। ਜਿਹੜੇ ਜਿਹੜੇ ਸਕੂਲ ਕਾਲਜਸ ਪਰਮਿਸ਼ਨਸ ਦੇ ਰਹੇ ਨੇ, ਤਾਂ ਉੱਥੇ ਅਸੀਂ ਇਹ ਬੱਸ ਨੂੰ ਲੈ ਕੇ ਜਾ ਰਹੇ ਹਾਂ ਤਾਂ ਕਿ ਸਟੂਡੈਂਟਸ ਇਸ ਬਾਰੇ ਜਾਣ ਸਕਣ, ਉਹਨਾਂ ਨੂੰ ਨੌਲੇਜ ਮਿਲ ਸਕੇ। ਤੇ ਟੀਚਰਸ ਨੂੰ ਵੀ ਇਸ ਚੀਜ਼ ਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਕਿ ਟੀਚਰਸ ਜਿਹੜੀਆਂ ਜਿਹੜੀਆਂ ਜਗ੍ਹਾਵਾਂ ਨੇ ਉਹਨਾਂ ਤੇ ਬੱਚਿਆਂ ਨੂੰ, ਜਿਵੇਂ ਬੱਚਿਆਂ ਦੇ ਕੈਂਪ ਨੇ, ਜੋ ਲੈ ਕੇ ਜਾਣ ਤਾਂ ਜੋ ਬੱਚੇ ਆਪਣੇ ਵਿਰਸੇ ਨੂੰ ਪਹਿਚਾਣ ਸਕਣ।
ਜੀ, ਤਾਂ ਮੈਮ, ਇੱਕ ਇਸ ਬੱਸ ਬਾਰੇ ਦੱਸ ਦਿਓ ਸਾਨੂੰ ਵੀ ਇਹਦੇ ਅੰਦਰ ਕੀ ਕੁਛ ਹੈਗਾ ਜਿਹੜਾ ਉਹ ਦੇਖ ਸਕਦੇ ਆ, ਜਦੋਂ ਬੱਸ ਦੇ ਉੱਪਰ ਚੜ੍ਹਨਾ ਹੈ ਤਾਂ ਪੰਜਾਬ ਕਿਵੇਂ ਵੇਖਿਆ ਜਾ ਸਕਦਾ ਹੈ?
ਹਾਂਜੀ, ਬੱਸ 'ਚ ਜਿੱਦਾਂ ਹੀ ਆਪਾਂ ਐਂਟਰ ਹੁੰਦੇ ਹਾਂ ਤਾਂ ਬੜੀ ਸੋਹਣੀ ਇੱਕ ਤੁਹਾਨੂੰ ਮਤਲਬ ਇਹਦੇ ਚਾਰ ਚੁਫੇਰੇ ਪੰਜਾਬ ਦਿਖਾਇਆ ਜਾ ਰਿਹਾ, ਹਰ ਇੱਕ ਜ਼ਿਲ੍ਹੇ ਦੇ ਵਿੱਚ ਕੀ ਕੀ ਦੇਖਣ ਯੋਗ ਨੇ। ਜਿਵੇਂ ਆਪਾਂ ਦੇਖ ਸਕਦੇ ਹਾਂ ਫਿਰੋਜ਼ਪੁਰ ਦੇ ਵਿੱਚ ਕੀ ਕੀ ਜਗ੍ਹਾ ਨੇ ਦੇਖਣ ਯੋਗ, ਤਰਨ ਤਾਰਨ ਦੇ ਵਿੱਚ ਹੈ। ਤੇ ਬਾਕੀ ਜਿਹੜੀ ਇਹ LED ਚੱਲ ਰਹੀ ਹੈ ਆਡੀਓ ਵੀਡੀਓ ਵਿੱਚ, ਇਹਦੇ ਵਿੱਚ ਸਪੈਸ਼ਲ ਉਹ ਚੀਜ਼ਾਂ ਨੂੰ ਨਾਲ ਨਾਲ ਹਿਸਟਰੀ ਦੱਸੀ ਵੀ ਜਾ ਰਹੀ ਹੈ ਤੇ ਦਿਖਾਈ ਵੀ ਜਾ ਰਹੀ ਹੈ, ਤਾਂ ਕਿ ਇੱਕ ਜਿਹੜੀ ਅਟਰੈਕਸ਼ਨ ਹੈ ਉਹ ਫੀਲ ਹੋ ਸਕੇ, ਬੰਦਾ ਉਸ ਚੀਜ਼ ਨੂੰ ਜਾਣਨ ਲਈ ਇੱਕ ਐਕਸਾਈਟਮੈਂਟ ਹੈ ਜਿਹੜੀ ਉਤਸ਼ਾਹਿਤਾ ਹੋ ਸਕੇ ਤੇ ਫਿਰ ਬੰਦਾ ਉਸ ਚੀਜ਼ ਨੂੰ ਮਤਲਬ ਦੇਖ ਸਕੇ, ਜਾਣ ਸਕੇ।
ਜੀ ਬਿਲਕੁਲ ਜੀ, ਸਾਰਾ ਪੰਜਾਬ ਇੱਥੇ ਕਹਿ ਲਈਏ ਸਾਰੇ ਪੰਜਾਬ ਦੀ ਨੂੰ ਪ੍ਰਦਰਸ਼ਿਤ ਕੀਤਾ ਗਿਆ ਹੈ। ਆਡੀਓ ਵੀਡੀਓ ਇਸ ਇੱਕ ਜਿਹੜਾ ਵੀਡੀਓ ਉਹ ਬਾਹਰ ਵੀ ਬੱਸ ਤੇ ਚੱਲ ਰਹੀ ਹੈ ਤੇ ਇਹ ਇਨਸਾਈਡ ਚੱਲ ਰਹੀ ਹੈ, ਜਿੱਥੇ ਪੰਜਾਬੀ ਸੱਭਿਆਚਾਰ ਤੇ ਪੰਜਾਬ ਦੀ ਹਰੇਕ ਉਸ ਥਾਂ ਜਿਹੜੀ ਘੁੰਮਣ ਦੇ ਲਾਇਕ ਹੈ ਉਹ ਦੱਸੀ ਗਈ ਹੈ। ਤਾਂ ਕਿਉਂ ਨਾ ਮੈਡਮ ਆਪਾਂ ਸਾਰੇ ਪੰਜਾਬ ਦੀ ਸੈਰ ਇੱਕ ਵਾਰੀ ਜ਼ਰੂਰ ਕਰਾ ਦਈਏ, ਉੱਥੋਂ ਲੱਗ ਜਾਈਏ ਆਪਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕੀ ਕੁਛ ਹੈ ਦੇਖਣ ਵਾਲਾ, ਉਹ ਆਪਾਂ ਜ਼ਰੂਰ ਦਿਖਾ ਦਈਏ। ਆਓ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਗੁਰੂ ਦੀ ਨਗਰੀ, ਪੰਜਾਬ ਦਾ ਧੁਰਾ ਕਿਹਾ ਜਾਣ ਵਾਲੇ ਸਾਡੇ ਅੰਮ੍ਰਿਤਸਰ ਸ਼ਹਿਰ ਸਾਹਿਬ ਸ਼ਹਿਰ ਨੂੰ, ਜਿੱਥੇ ਕਿ ਆਪਾਂ ਦੇਖ ਸਕਦੇ ਹਾਂ ਸਭ ਤੋਂ ਪਹਿਲਾਂ ਹਰਿਮੰਦਰ ਸਾਹਿਬ, ਫਿਰ ਇਹ ਹੈਰੀਟੇਜ ਸਟਰੀਟ ਹੈ, ਜਿੱਥੇ ਮਤਲਬ ਬੜਾ ਸਾਰਾ ਜਿਹੜਾ ਸਾਡਾ ਵਿਰਸਾ ਹੈ ਉਹਨੂੰ ਬੜੇ ਅੱਛੇ ਤਰੀਕੇ ਨਾਲ ਦਰਸਾਇਆ ਗਿਆ। ਫਿਰ ਜਲਿਆਂਵਾਲਾ ਬਾਗ ਹੈ, ਵਾਰ ਮੈਮੋਰੀਅਲ ਹੈ, ਗੋਬਿੰਦਗੜ੍ਹ ਫੋਰਟ ਹੈ। ਤੇ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ, ਫਿਰ ਅੰਮ੍ਰਿਤਸਰ ਦੇ ਵਿੱਚ ਸਾਰਾ ਅਟਾਰੀ ਵਾਹਗਾ ਬਾਰਡਰ ਹੈ ਤੇ ਭਗਵਾਨ ਵਾਲਮੀਕ ਦਾ ਤੀਰਥ ਮੰਦਿਰ ਹੈ, ਖਾਲਸਾ ਕਾਲਜ ਹੈ, ਪਾਰਟੀਸ਼ਨ ਮਿਊਜ਼ੀਅਮ ਹੈ, ਸ਼੍ਰੀ ਦੁਰਗਿਆਣਾ ਮੰਦਿਰ ਹੈ।
ਜੀ ਦੇਖੋ, ਇੱਕ ਗੱਲ ਇਹ ਵੀ ਦੇਖਣ ਵਾਲੀ ਹੈ ਕਿ ਬਹੁਤ ਸਾਰੀਆਂ ਥਾਵਾਂ ਹੈ ਜਿਹੜੀਆਂ ਜਿਨ੍ਹਾਂ ਬਾਰੇ ਸਾਨੂੰ ਪਤਾ ਨਹੀਂ, ਜਿਵੇਂ ਪਾਰਟੀਸ਼ਨ ਮਿਊਜ਼ੀਅਮ ਹੈ, ਤਾਂ ਪਾਰਟੀਸ਼ਨ ਮਿਊਜ਼ੀਅਮ ਮੈਨੂੰ ਲੱਗਦਾ ਵੀ ਸ਼ਾਇਦ ਕਿਸੇ ਨੇ ਨਾ ਦੇਖਿਆ ਹੋਵੇ। ਬਾਕੀ ਸਾਰੀਆਂ ਪਲੇਸ ਹੈਗੀਆਂ ਜਿਹੜੀਆਂ ਉਹ ਆਮ ਮੋਸਟਲੀ ਜਾਣੀਆਂ ਪਛਾਣੀਆਂ, ਪਰ ਇਹਦੇ ਵਿੱਚ ਨਾ ਤੁਹਾਨੂੰ ਇੱਕ ਗੱਲ ਵੇਖਣ ਵਾਲੀ ਹੋਊਗੀ ਵੀ ਬੜੀਆਂ ਨਵੀਆਂ ਥਾਵਾਂ ਦਾ ਪਤਾ ਲੱਗਣਾ ਹੈ ਵੀ ਪੰਜਾਬ ਦੇ ਵਿੱਚ ਕੀ ਕੁਛ ਹੈ।
ਹਾਂਜੀ, ਇਹ ਫਿਰ ਆਪਾਂ ਪਟਿਆਲਾ ਦੇਖਦੇ ਹਾਂ। ਪਟਿਆਲਾ ਵਿੱਚ ਸ਼ੀਸ਼ ਮਹਿਲ ਹੈ, ਸ਼ੰਭੂ ਮੁਗਲ ਹੈ, ਸ਼੍ਰੀ ਗੁਰਦੁਆਰਾ ਸਾਹਿਬ ਦੂਖ ਨਿਵਾਰਨ ਹੈ, ਆਰਮਸ ਚੈਂਡਲਰ ਇਹ ਗੈਲਰੀ ਹੈ, ਮਤਲਬ ਜਿੱਥੇ ਦਰਸਾਇਆ ਗਿਆ, ਇੱਕ ਪੁਰਾਣੀ ਗੈਲਰੀ ਹੈ, ਦਰਬਾਰ ਹਾਲ ਹੈ, ਕਿਲ੍ਹਾ ਮੁਬਾਰਕ। ਫਿਰ ਗੁਰਦਾਸਪੁਰ ਦੇ ਵਿੱਚ ਆਪਾਂ ਦੇਖਦੇ ਹਾਂ ਛੋਟਾ ਘੱਲੂਘਾਰਾ ਹੋਇਆ ਸੀ, ਉਸ ਜਗ੍ਹਾ ਤੇ ਬੜੀ ਅੱਛੀ ਯਾਦਗਾਰ ਬਣਾਈ ਗਈ ਹੈ, ਛੋਟਾ ਘੱਲੂਘਾਰਾ ਤੇ ਮੁਕਤੇਸ਼ਵਰ ਧਾਮ ਹੈ। ਫਿਰ ਇੱਥੇ ਸ਼ਾਮਸਰ ਖਾਨ ਟੌਂਬ ਹੈ ਤੇ ਕੇਸ਼ੋਪੁਰ ਵੈਟਲੈਂਡ।
ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ, ਜਿਵੇਂ ਮੁਕਤੇਸ਼ਵਰ ਧਾਮ ਟੈਂਪਲ ਹੈ ਪਠਾਨਕੋਟ ਦੇ ਵਿੱਚ, ਇੱਥੇ ਪਹਾੜਾਂ ਵਰਗਾ ਦ੍ਰਿਸ਼ ਨਾਲ ਪਾਣੀ ਦੇ ਦ੍ਰਿਸ਼ ਹੈਗੇ ਜਿਹੜੇ ਬੜੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਿੱਥੇ ਸਾਡੀ ਇਤਿਹਾਸ ਨੂੰ ਰਿਪਰੈਜ਼ੈਂਟ ਕਰਦੀਆਂ, ਉੱਥੇ ਸੈਰ ਸਪਾਟੇ ਵਾਸਤੇ ਬਹੁਤ ਮਨਮੋਹਣੀਆਂ ਥਾਵਾਂ ਹੈ। ਸਾਡੇ Punjabi culture ਦੇ ਬਾਰੇ, ਸਾਡਾ ਪੰਜਾਬ ਦਾ ਇਤਿਹਾਸ ਦੇ ਬਾਰੇ ਇਹ ਚੀਜ਼ਾਂ ਮੂੰਹੋਂ ਬੋਲਦੀਆਂ, ਤਸਵੀਰਾਂ ਹੀ ਨਹੀਂ ਸਗੋਂ ਜਿਉਂਦੀਆਂ ਜਾਗਦੀਆਂ ਇਹ ਇਮਾਰਤਾਂ ਸਾਨੂੰ ਸਾਡੇ ਇਤਿਹਾਸ ਬਾਰੇ ਦੱਸਦੀਆਂ। ਜੀ, ਅੱਗੇ ਵਧਦੇ ਆ ਰੂਪਨਗਰ। ਆਓ ਤੁਹਾਨੂੰ ਰੂਪਨਗਰ ਘੁਮਾਉਣੇ ਆ।
ਹਾਂਜੀ, ਰੂਪਨਗਰ ਦੇ ਵਿੱਚ ਜਿਵੇਂ ਆਪਾਂ ਨੂੰ ਪਤਾ ਹੀ ਕਿ ਵਿਰਾਸਤ ਏ ਖਾਲਸਾ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਬਣਾਇਆ ਗਿਆ ਹੈ, ਇਹ ਬੜਾ ਅੱਛਾ ਇੱਕ ਮਤਲਬ ਬਣਿਆ ਹੋਇਆ ਨੌਲੇਜ ਲਈ, ਹਿਸਟਰੀ ਲਈ, ਜਿਹੜੀ ਸਾਡੀ ਹਿਸਟਰੀ ਦਰਸਾਉਂਦਾ ਹੈ। ਫਿਰ ਅੱਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਹਨੂੰ ਆਪਾਂ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹਾਂ, ਹੋਲਾ ਮਹੱਲਾ ਅਨੰਦਪੁਰ ਦਾ, ਜਿਹਨੂੰ ਵੀ ਆਪਾਂ ਇਹ ਵੀ ਆਪਾਂ ਪਤਾ ਆਪਾਂ ਨੂੰ ਕਿਵੇਂ ਪੰਜਾਬ ਤੇ ਬੜੇ ਅੱਛੇ ਲੈਵਲ ਤੇ ਮਨਾਇਆ ਜਾਂਦਾ ਹੈ। ਤੇ ਦਾਸਤਾਨ ਏ ਸ਼ਹਾਦਤ ਸ੍ਰੀ ਚਮਕੌਰ ਸਾਹਿਬ, ਜਿਹਨੂੰ ਸਾਡਾ ਹਰ ਟਾਈਮ ਸਾਡਾ ਸੀਸ ਹੈ ਜਿਹੜਾ ਝੁਕਦਾ ਰਹਿੰਦਾ। ਤਾਂ ਇਸ ਤਰ੍ਹਾਂ ਪੰਜਾਬ ਹੈ ਜਿਹੜਾ ਇੱਕ ਬੜੀ ਅੱਛੀ ਮਤਲਬ ਉਹ ਹੈ ਦੇਖਣਯੋਗ ਜਗ੍ਹਾਵਾਂ ਨੇ, ਜਿਹੜੀਆਂ ਸਾਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਨਵੀਂ ਪੀੜ੍ਹੀ ਨੂੰ ਅੱਗੇ ਦਿਖਾਉਣੀਆਂ ਚਾਹੀਦੀਆਂ ਨੇ।
ਜੀ, ਤੇ ਆਓ ਹੁਣ ਤੁਹਾਨੂੰ ਲੈ ਚੱਲਦੇ ਆਂ ਫਿਰੋਜ਼ਪੁਰ, ਤਰਨਤਾਰਨ, ਫਾਜ਼ਿਲਕਾ, ਫਰੀਦਕੋਟ। ਇਹਨਾਂ ਸ਼ਹਿਰਾਂ ਦੇ ਵਿੱਚ ਕਿਹੜੀਆਂ ਘੁੰਮਣ ਵਾਲੀਆਂ ਤੇ ਦੇਖਣ ਵਾਲੀਆਂ ਥਾਵਾਂ ਹੈ, ਦੇਖੋ।
ਬਰਕੀ ਮੈਮੋਰੀਅਲ ਹੈ ਫਿਰੋਜ਼ਪੁਰ ਦੇ ਵਿੱਚ, ਕਿਲ੍ਹਾ ਪੱਟੀ ਤਰਨਤਾਰਨ, ਇਹ ਵੀ ਸਾਨੂੰ ਪਤਾ ਹੈ ਚੰਗੀ ਤਰ੍ਹਾਂ। ਸਾਰਾਗੜ੍ਹੀ ਜਿਹੜੀ ਮੈਮੋਰੀਅਲ, ਸਾਰਾਗੜ੍ਹੀ ਵਾਰ ਹੋਈ ਸੀ, ਉਹਦਾ ਇੱਕ ਯਾਦਗਾਰ ਬਣਾਈ ਹੋਈ ਹੈ। ਤੇ ਹੁਸੈਨੀਵਾਲਾ ਬਾਰਡਰ, ਜਿਹਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਦਰਬਾਰ ਸਾਹਿਬ ਤਰਨਤਾਰਨ। ਤੇ ਉਸ ਤੋਂ ਅੱਗੇ ਅਸੀਂ ਚੱਲਦੇ ਹਾਂ ਬਠਿੰਡਾ, ਮਾਨਸਾ, ਮੋਗਾ, ਸੰਗਰੂਰ, ਸ੍ਰੀ ਮੁਕਤਸਰ ਸਾਹਿਬ ਜਿਹੜੀ ਧਰਤੀ ਹੈ ਸਾਡੀ, ਇਹਦੇ ਵਿੱਚ ਗੁਰਦੁਆਰਾ ਸਾਹਿਬ ਸ੍ਰੀ ਦਮਦਮਾ ਸਾਹਿਬ ਬਠਿੰਡਾ ਦਾ, ਮੁਕਤੇ ਮੀਨਾਰ ਸ਼੍ਰੀ ਮੁਕਤਸਰ ਸਾਹਿਬ ਵਿੱਚ, ਕਿਲ੍ਹਾ ਮੁਬਾਰਕ ਬਠਿੰਡਾ, ਜਿਹੜੀ ਬੜੀ ਪੁਰਾਣਾ ਸਭ ਤੋਂ ਜਿਹੜਾ ਕਿਲ੍ਹਾ ਹੈ ਬਠਿੰਡਾ ਦੇ ਵਿੱਚ ਜੀ, ਬੜੀ ਦੇਖਣਯੋਗ ਅੱਛੀ ਜਗ੍ਹਾ। ਫਿਰ ਅਸੀਂ ਸੰਗਰੂਰ ਦੇ ਵਿੱਚ ਚੱਲੀਏ ਤਾਂ ਸੰਗਰੂਰ ਦੇ ਵਿੱਚ ਕੋਠੀ ਹੈ ਜਿਹੜੀ ਇਹ ਬਣੀ ਹੋਈ ਹੈ, ਇਹ ਵੀ ਬਹੁਤ ਅੱਛੀ ਆਲੀਸ਼ਾਨ ਜਗ੍ਹਾ ਦੇਖਣ ਲਈ। ਸੰਗਰੂਰ ਦਾ ਮਿਊਜ਼ੀਅਮ ਹੈ ਜਿਹੜਾ, ਇਹਦੇ ਬੜੀਆਂ ਪੁਰਾਣੀਆਂ ਯਾਦਾਂ ਸਾਂਭ ਕੇ ਰੱਖੀਆਂ ਹੋਈਆਂ ਨੇ। ਫਿਰ ਅੱਗੇ ਅਸੀਂ ਚੱਲਦੇ ਹਾਂ ਸਾਡੇ ਅਗਲੇ ਸ਼ਹਿਰ ਲੁਧਿਆਣਾ ਤੇ ਬਰਨਾਲਾ, ਮਲੇਰਕੋਟਲਾ ਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ। ਤੇ ਇੱਥੇ ਨਾਮਧਾਰੀ ਸ਼ਹੀਦੀ ਮਲੇਰਕੋਟਲਾ, ਜਿੱਥੇ ਬੜੀ ਅੱਛੀ ਯਾਦਗਾਰ ਬਣਾਈ ਗਈ ਹੈ। ਤੇ ਫਿਰ ਅਸੀਂ ਦੇਖੀਏ ਤਾਂ PAU museum ਹੈ, ਇੱਥੇ ਵੀ ਬੜੀ ਅੱਛੀ ਮਤਲਬ ਇੱਕ ਬਣੀ ਹੋਈ ਹੈ ਨੌਲੇਜ ਲਈ। ਤਾਂ ਅੱਗੇ ਮਹਾਰਾਜਾ ਰਣਜੀਤ ਸਿੰਘ, ਰਣਜੀਤ ਸਿੰਘ ਮਿਊਜ਼ੀਅਮ ਲੁਧਿਆਣਾ ਦੇ ਵਿੱਚ ਬਣਿਆ ਹੋਇਆ। PAU museum ਹੈ ਜਿਹਨੇ ਪੁਰਾਣੀਆਂ ਯਾਦਾਂ ਸਾਂਭੀਆਂ ਹੋਈਆਂ ਨੇ। ਤੇ ਸ਼ਹੀਦ ਭਗਤ ਸਿੰਘ ਜੀ ਦੇ ਨਗਰ ਦੇ ਵਿੱਚ ਸ਼ਹੀਦ ਭਗਤ ਸਿੰਘ ਮਿਊਜ਼ੀਅਮ ਬਣਿਆ ਹੋਇਆ ਨਵਾਂ ਸ਼ਹਿਰ ਦੇ ਵਿੱਚ। ਫਿਰ ਅੱਗੇ ਅਸੀਂ ਚੱਲਦੇ ਹਾਂ ਕਪੂਰਥਲਾ, ਜਲੰਧਰ ਤੇ ਹੁਸ਼ਿਆਰਪੁਰ। ਜਗਜੀਤ ਪੈਲੇਸ ਹੈ ਕਪੂਰਥਲਾ ਦੇ ਵਿੱਚ। ਤੇ ਅੱਗੇ ਸਾਡਾ ਆ ਗਿਆ ਹੈ ਜੀ ਦੇਵੀ ਤਲਾਬ ਮੰਦਿਰ ਜਲੰਧਰ ਦੇ ਵਿੱਚ, ਜੰਗੇ ਆਜ਼ਾਦੀ ਮੈਮੋਰੀਅਲ ਜਲੰਧਰ ਦੇ ਵਿੱਚ, ਤੇ ਬਾਜਵਾੜਾ ਫੋਰਟ ਹੁਸ਼ਿਆਰਪੁਰ ਦੇ ਵਿੱਚ, ਤੇ ਮੋਰਿਸ਼ ਮੌਸਕ ਹੈ ਜਿਹੜੀ ਕਪੂਰਥਲਾ ਦੇ ਵਿੱਚ। ਇਹ ਸਾਡੀਆਂ ਇਸ ਜਗ੍ਹਾ ਦੀਆਂ ਦੇਖਣ ਵਾਲੀਆਂ ਜੋ ਹੈਗੀਆਂ ਨੇ ਜਗ੍ਹਾਵਾਂ ਨੇ। ਫਿਰ ਅੱਗੇ ਅਸੀਂ ਚੱਲੀਏ SAS ਨਗਰ ਮੋਹਾਲੀ ਜਿਹਨੂੰ ਅਸੀਂ ਕਹਿੰਦੇ ਹਾਂ, ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਥੇ ਜ਼ੂਲੋਜੀਕਲ ਪਾਰਕ ਹੈ ਜਿਹੜਾ, ਜਿਹਨੂੰ ਛੱਤਬੀੜ ਜ਼ੂ ਕਹਿੰਦੇ ਨੇ, ਮੋਹਾਲੀ ਦੇ ਵਿੱਚ ਸਥਿਤ ਹੈ। ਇੱਥੇ ਬੜੀ ਅੱਛੀ ਮਤਲਬ ਬੱਚਿਆਂ ਵਾਸਤੇ ਬੜੀ ਦੇਖਣਯੋਗ ਜਗ੍ਹਾ ਬਣੀ ਹੋਈ ਹੈ। ਫਤਿਹ ਬੁਰਜ ਹੈ ਸਾਡਾ ਚੱਪੜਚਿੜੀ ਮੋਹਾਲੀ ਦੇ ਵਿੱਚ, ਇਹਨੂੰ ਵੀ ਬੜੇ ਅੱਛੇ ਤਰੀਕੇ ਨਾਲ ਕੀਤਾ ਗਿਆ, ਪੰਜਾਬ ਸਰਕਾਰ ਵੱਲੋਂ ਸਾਂਭਿਆ ਗਿਆ ਸਾਡੀ ਵਿਰਾਸਤ ਨੂੰ। ਤੇ ਰੋਜ਼ਾ ਸ਼ਰੀਫ ਦਰਗਾਹ ਜਿਹੜੀ ਸ਼੍ਰੀ ਫਤਿਹਗੜ੍ਹ ਦੇ ਸਾਹਿਬ ਦੇ ਵਿੱਚ, ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ ਫਤਿਹਗੜ੍ਹ ਦੇ ਸਾਹਿਬ, ਜਿੱਥੇ ਮੇਲਾ ਲੱਗਦਾ ਸਾਡਾ, ਤੇ ਆਮ ਖਾਸ ਬਾਗ ਆ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਬੜੀ ਦੇਖਣਯੋਗ ਜਗ੍ਹਾ ਬਣੀ ਹੈ। ਸੋ ਇਹ ਸਾਰਾ ਪੰਜਾਬ ਹੈ ਜਿਹਨੂੰ ਅਸੀਂ ਇਸ ਬੱਸ ਦੇ ਰਾਹੀਂ ਬੜੇ ਅੱਛੇ ਤਰੀਕੇ ਨਾਲ ਘੁੰਮ ਸਕਦੇ ਹਾਂ ਬਿਨਾਂ ਕਿਤੇ ਜਾਏ। ਪਰ ਮੈਂ ਸਾਰਿਆਂ ਨੂੰ ਪੰਜਾਬ ਸਰਕਾਰ ਵੱਲੋਂ, ਪੰਜਾਬ ਸੈਰ ਸਪਾਟਾ ਵਿਭਾਗ ਵੱਲੋਂ ਜ਼ਰੂਰ ਇਹ ਬੇਨਤੀ ਕਰਾਂਗੀ ਕਿ ਅਸੀਂ ਸਿਰਫ ਇਹ ਬੱਸ ਦੇ ਰਾਹੀਂ ਹੀ ਨਹੀਂ, ਬਲਕਿ ਆਪਣੇ ਪੰਜਾਬ ਨੂੰ ਪਹਿਲਾਂ ਘੁੰਮੀਏ, ਇਹਨਾਂ ਜਗ੍ਹਾ ਤੇ ਜਾਈਏ, ਆਪਣੇ ਵਿਰਸੇ ਨੂੰ ਸੰਭਾਲੀਏ, ਆਪਣੇ ਬੱਚਿਆਂ ਨੂੰ ਇਸ ਬਾਰੇ ਦੱਸੀਏ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਹੈ ਸਾਡੇ ਵਿਰਸੇ ਨੂੰ ਅੱਗੇ ਸੰਭਾਲ ਕੇ ਰੱਖ ਸਕੇ।
ਬਿਲਕੁਲ ਜੀ, ਸੈਰ ਸਪਾਟਾ ਵਿਭਾਗ ਤੇ ਪੰਜਾਬ ਸਰਕਾਰ ਦਾ ਇਹ ਬੜਾ ਵਧੀਆ ਉਪਰਾਲਾ ਹੈ ਵੀ ਜਿਨ੍ਹਾਂ ਨੇ ਇਸ ਬੱਸ ਦੇ ਵਿੱਚ ਮੈਨੂੰ ਲੱਗਦਾ ਵੀ ਸਾਰੇ ਪੰਜਾਬ ਨੂੰ ਸਿਮਟ ਲਿਆ ਤੇ ਉਹ ਸਾਰਾ ਪੰਜਾਬ ਵਿਜ਼ੂਅਲਾਈਜ਼ ਕੀਤਾ ਹੈ ਤਸਵੀਰਾਂ ਦੇ ਨਾਲ, ਤੇ ਜਿੱਥੇ LED ਚੱਲਦੀ ਹੈ ਉਹ ਇਹਦੇ ਇਤਿਹਾਸ ਬਾਰੇ ਚਾਨਣਾ ਪਾ ਰਹੀ ਹੈ। ਪਰ ਸੈਰ ਸਪਾਟਾ ਵਿਭਾਗ ਦੇ ਮੈਡਮ ਜਿਹੜੇ ਅਮਨਦੀਪ ਹੈ, ਜਿਨ੍ਹਾਂ ਨੇ ਸਾਨੂੰ ਹੁਣ ਜਾਣਕਾਰੀ ਦਿੱਤੀ ਹੈ, ਤਾਂ ਇਹ ਸੈਰ ਸਪਾਟਾ ਵਿਭਾਗ ਵੱਲੋਂ ਅਪੀਲ ਹੈ ਕਿ ਤੁਸੀਂ ਪੰਜਾਬ ਦੀਆਂ ਜਿਹੜੀਆਂ ਥਾਵਾਂ ਜਿਹੜੀਆਂ ਸਾਨੂੰ ਪਤਾ ਨਹੀਂ, ਤਾਂ ਉਹ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਘੁੰਮੋ। ਪੰਜਾਬ ਦੇ ਇਤਿਹਾਸ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੇ, ਪੰਜਾਬ ਦੇ ਨਾਲ ਜੁੜਨ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੇ। ਅਸੀਂ ਬਾਹਰ ਸੈਰ ਸਪਾਟੇ ਤੇ ਬਹੁਤ ਸਾਰੇ ਪੈਸੇ ਲਾ ਦਿੰਦੇ ਆ, ਘੁੰਮਣ ਚਲੇ ਜਾਂਦੇ ਆ, ਤਾਂ ਉਹਦੇ ਨਾਲ ਬਾਕੀ ਸਟੇਟਾਂ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਅਸੀਂ ਜਾ ਕੇ ਆਪਦਾ ਪੈਸਾ ਖਰਚ ਕਰਦੇ ਆ, ਉੱਥੋਂ ਦੇ ਸੈਰ ਸਪਾਟੇ ਦੀਆਂ ਥਾਵਾਂ ਨੂੰ ਉਤਸ਼ਾਹ ਕਰਦੇ ਆ। ਪਰ ਸਾਡਾ ਇਹ ਪੰਜਾਬ ਵਾਸੀ ਹੋਣ ਤੇ ਇਹ ਵੀ ਫਰਜ਼ ਬਣਦਾ ਹੈ ਵੀ ਅਸੀਂ ਪੰਜਾਬ ਦੀਆਂ ਇਹ ਮਾਣਮੱਤੀਆਂ ਥਾਵਾਂ ਜ਼ਰੂਰ ਘੁੰਮੀਏ।
ਤਾਂ ਮੈਡਮ, ਕੀ ਸੁਨੇਹਾ ਸਕੂਲੀ ਬੱਚਿਆਂ ਨੂੰ, ਮਾਤਾ ਪਿਤਾ ਨੂੰ ਜਾਂ ਜਿਹੜੇ ਵੀ ਇਸ ਬੱਸ ਨੂੰ ਦੇਖਣ ਆਉਂਦੇ ਆ, ਸੈਰ ਸਪਾਟਾ ਵਿਭਾਗ ਦੇ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਭ ਨੂੰ ਇਹੀ ਰਿਕੁਐਸਟ ਕਰਨੀ ਚਾਹਾਂਗੀ ਕਿ ਆਪਾਂ ਬਾਹਰਲੀ ਸਟੇਟਸ ਦੇ ਵਿੱਚ, ਜਿਵੇਂ ਤੁਸੀਂ ਕਿਹਾ ਹੀ ਹੈ ਕਿ ਪੈਸੇ ਖਰਚ ਕੇ ਜਾਣ ਨਾਲੋਂ ਅਸੀਂ ਆਪਣੇ ਪੰਜਾਬ ਦੇ ਵਿੱਚ ਉਹੀ ਪੈਸਾ ਇਨਵੈਸਟ ਕਰੀਏ, ਆਪਣੇ ਬੱਚਿਆਂ ਨੂੰ ਨੌਲੇਜ ਦਈਏ ਇਸ ਚੀਜ਼ ਬਾਰੇ, ਆਉਣ ਵਾਲੀ ਪੀੜ੍ਹੀ ਹੈ ਜਿਹੜੀ ਇਸ ਚੀਜ਼ ਨੂੰ ਸਮਝ ਸਕੇ। ਤੇ ਇਸ ਤੋਂ ਅੱਛਾ ਹੈ ਕਿ ਅਸੀਂ ਪਹਿਲਾਂ ਆਪਣਾ ਪੰਜਾਬ ਅੱਛੀ ਤਰ੍ਹਾਂ ਘੁੰਮੀਏ। ਸਾਨੂੰ ਕੋਈ ਬਾਹਰ ਤੋਂ ਪੁੱਛੇ ਤਾਂ ਸਾਨੂੰ ਆਪਣੇ ਪੰਜਾਬ ਦੀ, ਆਪਣੀ ਹਿਸਟਰੀ ਦੀ ਹਰ ਇੱਕ ਚੀਜ਼ ਪਤਾ ਹੋਵੇ, ਤਾਂ ਬੜੀ ਅੱਛੀ ਅਸੀਂ ਅੱਗੇ ਇਸ ਚੀਜ਼ ਨੂੰ ਲੈ ਕੇ ਜਾ ਸਕਦੇ ਹਾਂ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗੀ ਕਿ ਆਪਾਂ ਜ਼ਰੂਰ ਇਸ ਬੱਸ ਦੇ ਰਾਹੀਂ ਵੀ ਤੇ ਬਿਲਕੁਲ ਫਿਜ਼ੀਕਲੀ ਵੀ ਉੱਥੇ ਵਿਜ਼ਿਟ ਕਰਕੇ ਅਸੀਂ ਜ਼ਰੂਰ ਸਾਰੀਆਂ ਚੀਜ਼ਾਂ ਨੂੰ ਉੱਥੇ ਘੁੰਮੀਏ ਜ਼ਰੂਰ।
ਜੀ, ਤਾਂ ਜੇਕਰ ਕੋਈ ਸੈਰ ਸਪਾਟਾ ਵਿਭਾਗ ਤੋਂ ਕੋਈ ਜਾਣਕਾਰੀ ਲੈਣੀ ਹੋਵੇ ਕਿਸੇ ਨੇ, ਕਿਸੇ ਅਧਿਆਪਕ ਦਾ ਦਿਲ ਕਰੇ ਵੀ ਇਹ ਬੱਸ ਆ ਜਿਹੜੀ ਉਹ ਬੱਚਿਆਂ ਵਾਸਤੇ ਘੁਮਾਉਣੀ ਹੈ ਜਾਂ ਬੱਚਿਆਂ ਨੂੰ ਇਸ ਬੱਸ ਦੀ ਸੈਰ ਕਰਾਉਣੀ ਹੈ ਪੰਜਾਬ ਸੈਰ ਤੋਂ ਪਹਿਲਾਂ, ਤਾਂ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦਾ ਜੀ? ਸੈਰ ਸਪਾਟਾ ਵਿਭਾਗ ਦੇ ਨਾਲ ਕਿਵੇਂ ਤਾਲਮੇਲ ਕਰਕੇ ਪੰਜਾਬ ਦੀ ਕੋਈ ਵੀ ਥਾਂ ਘੁੰਮੀ ਜਾ ਸਕਦੀ ਹੈ, ਕੋਈ ਬੱਚਿਆਂ ਦਾ ਟੂਰ ਕਿਸੇ ਸਕੂਲ ਨੇ ਆਰਗੇਨਾਈਜ਼ ਕਰਨਾ ਹੈ ਤਾਂ ਉਹ ਕਿਵੇਂ ਕਰ ਸਕਦੇ, ਇਹਦੇ ਬਾਰੇ ਵੀ ਥੋੜਾ ਜਿਹਾ ਜ਼ਰੂਰ ਦੱਸੋ। ਜੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਕੋਈ ਜਾਣਕਾਰੀ ਲੈਣ ਦੇ ਲਈ ਕਿਵੇਂ ਕੀਤੀ ਜਾ ਸਕਦੀ ਹੈ?
ਹਾਂਜੀ, ਸਾਡੇ ਜਿਹੜਾ ਹੈੱਡ ਆਫਿਸ ਹੈ ਚੰਡੀਗੜ੍ਹ ਦੇ ਵਿੱਚ ਹੈ। ਬਾਕੀ ਆਲ ਓਵਰ ਪੰਜਾਬ ਦੇ ਵਿੱਚ ਮੋਸਟਲੀ ਜਿਵੇਂ ਜਿਹੜੇ ਫੇਮਸ ਸ਼ਹਿਰ ਨੇ ਜਾਂ ਵੱਡੇ ਸ਼ਹਿਰ ਨੇ, ਜਿਵੇਂ ਬਠਿੰਡਾ ਹੋ ਗਿਆ, ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਸਾਹਿਬ ਹੋ ਗਿਆ, ਇਹਨਾਂ ਸ਼ਹਿਰਾਂ ਦੇ ਵਿੱਚ ਸਾਡੇ ਬਤੌਰ ਬ੍ਰਾਂਚਸ ਵੀ ਨੇ। ਉੱਥੇ ਸਾਡੇ ਟੂਰਿਸਟ ਆਫੀਸਰ ਹੁੰਦੇ ਨੇ, ਤਾਂ ਉਹਨਾਂ ਕੋਲ ਪਹੁੰਚ ਕੇ ਵੀ ਨੌਲੇਜ ਲੈ ਸਕਦੇ ਆ, ਉਹਨਾਂ ਨਾਲ ਵੀ ਸੰਪਰਕ ਕੀਤਾ ਜਾ ਸਕਦਾ। ਤੇ ਬਾਕੀ ਜਿਹੜੇ ਸਟੂਡੈਂਟ ਬੱਚਿਆਂ ਨੂੰ ਮਤਲਬ ਲੈ ਕੇ ਜਾਣਾ ਚਾਹੁੰਦੇ ਨੇ, ਜਿਹੜੇ ਟੀਚਰਸ ਨੇ, ਉਹ ਸਾਡਾ ਜਿਹੜਾ ਵੈਬਸਾਈਟ ਹੈ ਪੰਜਾਬ ਟੂਰਿਜ਼ਮ ਦੀ, ਉਹਦੇ ਤੇ ਵਿਜ਼ਿਟ ਕਰਕੇ ਕੋਈ ਵੀ ਨੰਬਰ ਨੇ, ਨੌਲੇਜ ਉਹਨਾਂ ਤੇ ਲੈ ਸਕਦੇ ਨੇ ਤੇ ਇਸ ਬੱਸ ਨੂੰ ਵਿਜ਼ਿਟ ਕਰਨ ਲਈ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਜੀ।
ਜੀ, ਤੁਸੀਂ ਇਹ ਤਮਾਮ ਜਾਣਕਾਰੀ ਸੈਰ ਸਪਾਟਾ ਵਿਭਾਗ ਦੇ ਵੱਲੋਂ ਇਹ ਤਮਾਮ ਜਾਣਕਾਰੀ ਸਾਡੇ ਚੈਨਲ Punjab Aala Podcast ਤੇ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, thank you ਜੀ ਸਰ, ਤੁਹਾਡਾ ਵੀ ਸਭ ਦਾ, ਤੁਸੀਂ ਇਸ ਬੱਸ ਨੂੰ ਕਵਰ ਕੀਤਾ, ਇਸ ਮੇਲੇ ਦੀ ਸ਼ਾਨ ਬਣਾਇਆ, thank you.
ਜੀ, ਤਾਂ ਭਲਾਈਆਣਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੱਗੇ ਤੀਆਂ ਵਾਲੇ ਮੇਲੇ ਦੇ ਵਿੱਚ ਪੰਜਾਬ ਸਰਕਾਰ ਦੁਆਰਾ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਦੇ ਲਈ ਇਹ ਬੱਸ ਵਿਸ਼ੇਸ਼ ਰੂਪ ਵਿੱਚ ਪਹੁੰਚਾਈ ਗਈ ਹੈ, ਜਿਸ ਬੱਸ ਦੇ ਦਰਸ਼ਨ ਤੁਹਾਨੂੰ ਦੋਸਤੋ ਅਸੀਂ ਕਰਾ ਚੁੱਕੇ ਹਾਂ। ਚੈਨਲ Punjab Aala Podcast ਦੀ ਇਸ ਜਾਣਕਾਰੀ ਦੇ ਨਾਲ ਤੁਸੀਂ ਪੰਜਾਬ ਵੇਖ ਜ਼ਰੂਰ ਲਿਆ, ਪਰ ਜੇ ਤੁਸੀਂ ਘੁੰਮਣਾ ਚਾਹੁੰਦੇ ਹੋ ਪੰਜਾਬ, ਤਾਂ ਦੋਸਤੋ ਪੰਜਾਬ ਘੁੰਮਣ ਦੇ ਲਈ ਇਹਨਾਂ ਸਾਰੀਆਂ ਥਾਵਾਂ ਤੇ ਤੁਸੀਂ ਫਿਜ਼ੀਕਲੀ ਵਿਜ਼ਿਟ ਕਰ ਸਕਦੇ ਹੋ, ਪਹੁੰਚ ਸਕਦੇ ਹੋ, ਆਪਣੇ ਬੱਚਿਆਂ ਨੂੰ ਆਪਣੇ ਵਿਰਸੇ, ਆਪਣੇ ਪੰਜਾਬ ਦੇ ਨਾਲ ਜੋੜ ਸਕਦੇ ਹੋ। ਚੈਨਲ Punjab Aala Podcast, ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।